ਅੱਜ ਦੇ ਬਜਟ ਨੂੰ ਦੇਖਦੇ ਹਾਂ ਕਿ ਇਹ ਜਿਹੜਾ ਬਜਟ ਆਇਆ, ਇਹ ਤਨਖਾਹ ਔਰ ਵੇਜਿਸ ਵਾਸਤੇ ਹੀ ਆਇਆ ਹੈ। ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਸੀਂ ਡਿਵੈਲਪਮੈਂਟ ਵਾਸਤੇ ਨਾ ਦੇਖੋ। ਇਹ ਬਜਟ ਸਿਰਫ ਜਿਹੜਾ ਹੈ, ਮੈਂ ਕੁਐਸਚਨ ਵੀ ਕੀਤਾ ਸੀਗਾ ਹਾਊਸ ਦੇ ਅੰਦਰ, ਇਹਦੇ ਨਾਲ ਸਿਰਫ ਤਨਖਾਹਾਂ ਔਰ ਵੇਜਿਸ ਹੀ ਦਏ ਜਾਣੇ ਆ। ਸਾਡੇ ਡਿਵੈਲਪਮੈਂਟ ਵਾਸਤੇ ਇਹਦੇ 'ਚ ਮੇਰੇ ਖਿਆਲ ਨਾਲ 1 ਰੁਪਈਆ ਵੀ ਨਹੀਂ ਹੈ। ਮੈਂ ਹਾਊਸ ਦੇ ਅੰਦਰ ਇਹ ਗੱਲ ਕੀਤੀ ਸੀ, ਕਮਿਸ਼ਨਰ ਸਾਹਿਬ ਨੇ ਕਿਹਾ ਵੀ ਇਹਦੇ ਨਾਲ ਜਿਹੜਾ ਸਾਡੇ ਕੋਲ ਬਜਟ ਆਇਆ ਏ, ਇਹ ਇੰਨੀਆਂ ਹੀ ਸਾਡੀਆਂ ਤਨਖਾਹਾਂ ਔਰ ਵੇਜਿਸ ਨੇ, ਇਹ ਤਾਂ ਸਿਰਫ ਉਹੀ ਦੇ ਜਾਣੇ ਜੋ ਪਿਛਲੇ ਸਾਲ ਦੇ ਗਏ ਸੀ।
ਹਾਲੇ ਕਿੰਨੀ ਕੁ ਲੋੜ ਹੋਰ ਤੁਸੀਂ ਸਮਝਦੇ ਹੋ?
ਡਿਵੈਲਪਮੈਂਟ ਵਾਸਤੇ ਘੱਟੋ ਘੱਟ 200 ਕਰੋੜ ਰੁਪਈਆ ਆਉਣਾ ਚਾਹੀਦਾ ਜੀ।
ਅੱਜ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਬਜਟ ਨੂੰ ਲੈ ਕੇ ਮੀਟਿੰਗ ਹੋਈ ਸੀ। ਬਜਟ ਵੀ ਆਇਆ ਹੈਗਾ ਅੱਜ ਚੰਡੀਗੜ੍ਹ ਨੂੰ ਲੈ ਕੇ, ਚੰਡੀਗੜ੍ਹ ਦੇ ਵਿਕਾਸ ਨੂੰ ਲੈ ਕੇ। ਮੇਰੇ ਨਾਲ ਹਰਦੀਪ ਸਿੰਘ ਬਟਰੇਲਾ ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਕਿਵੇਂ ਦੇਖਦੇ ਹੋ ਅੱਜ ਦੇ ਬਜਟ ਨੂੰ?
ਅੱਜ ਦੇ ਬਜਟ ਨੂੰ ਦੇਖਦੇ ਹਾਂ ਕਿ ਇਹ ਜਿਹੜਾ ਬਜਟ ਆਇਆ, ਇਹ ਤਨਖਾਹ ਔਰ ਵੇਜਿਸ ਵਾਸਤੇ ਹੀ ਆਇਆ ਹੈ। ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਸੀਂ ਡਿਵੈਲਪਮੈਂਟ ਵਾਸਤੇ ਨਾ ਦੇਖੋ। ਇਹ ਬਜਟ ਸਿਰਫ ਜਿਹੜਾ ਹੈ, ਮੈਂ ਕੁਐਸਚਨ ਵੀ ਕੀਤਾ ਸੀਗਾ ਹਾਊਸ ਦੇ ਅੰਦਰ, ਇਹਦੇ ਨਾਲ ਸਿਰਫ ਤਨਖਾਹਾਂ ਔਰ ਵੇਜਿਸ ਹੀ ਦੇ ਜਾਣੇ ਆ, ਹੋਰ ਕੁਝ ਨਹੀਂ ਹੈ। ਸਾਡੇ ਡਿਵੈਲਪਮੈਂਟ ਵਾਸਤੇ ਇਹਦੇ 'ਚ ਮੇਰੇ ਖਿਆਲ ਨਾਲ 1 ਰੁਪਈਆ ਵੀ ਨਹੀਂ ਹੈ।
ਅੱਛਾ, ਕਿਵੇਂ ਕਹਿ ਸਕਦੇ ਹੋ, ਕਿਉਂਕਿ ਭਾਜਪਾ ਦਾ ਕਿ ਲਗਾਤਾਰ ਕਹਿ ਰਹੀ ਹੈ ਕਿ ਡਿਵੈਲਪਮੈਂਟ ਜਿਹੜਾ ਹੁਣ ਸ਼ੁਰੂ ਹੋਏਗਾ?
ਨਹੀਂ, ਮੈਂ ਹਾਊਸ ਦੇ ਅੰਦਰ ਇਹ ਗੱਲ ਕੀਤੀ ਸੀ, ਕਮਿਸ਼ਨਰ ਸਾਹਿਬ ਨੇ ਕਿਹਾ ਵੀ ਇਹਦੇ ਨਾਲ ਜਿਹੜਾ ਸਾਡੇ ਕੋਲ ਬਜਟ ਆਇਆ ਏ, ਇਹ ਇੰਨੀਆਂ ਹੀ ਸਾਡੀਆਂ ਤਨਖਾਹਾਂ ਔਰ ਵੇਜਿਸ ਨੇ, ਇਹ ਤਾਂ ਸਿਰਫ ਉਹੀ ਦੇ ਜਾਣੇ ਜੋ ਪਿਛਲੇ ਸਾਲ ਦੇ ਗਏ ਸੀ।
ਹਾਲੇ ਕਿੰਨੀ ਕੁ ਲੋੜ ਹੋਰ ਤੁਸੀਂ ਸਮਝਦੇ ਹੋ?
ਡਿਵੈਲਪਮੈਂਟ ਵਾਸਤੇ ਘੱਟੋ ਘੱਟ 200 ਕਰੋੜ ਰੁਪਈਆ ਆਉਣਾ ਚਾਹੀਦਾ ਜੀ। ਹਮੇਸ਼ਾ ਜਿਹੜਾ ਹੈ ਗਵਰਨਰ ਸਾਹਿਬ ਨੇ ਬਾਂਹ ਫੜੀ ਹੈ ਸਾਡੀ। ਜਦੋਂ ਵੀ ਇਹੋ ਜਿਹੇ ਕ੍ਰਾਈਸਿਸ ਚ ਆਏ ਆ ਅਸੀਂ, ਤਾਂ ਕਾਉਂਸਲਰ ਸਾਹਿਬਾਨ, ਮੇਅਰ ਸਾਹਿਬ ਇਕੱਠੇ ਹੋ ਕੇ ਗਏ ਨੇ ਤੇ ਗਵਰਨਰ ਸਾਹਿਬ ਨੇ ਸਾਡੀ ਬਾਂਹ ਫੜੀ ਹੈ। ਉਮੀਦ ਹੈ ਵੀ ਇਸ ਵਾਰ ਵੀ ਉਹ ਫੰਡ ਦੇਣਗੇ।
ਪਿੰਡਾਂ ਦਾ ਵਿਕਾਸ ਕਿਵੇਂ ਦੇਖਦੇ ਹੋ, ਕਿ ਤੁਸੀਂ ਵੀ ਬਟਰੇਲਾ ਪਿੰਡ ਤੋਂ ਆਉਂਦੇ ਹੋ ਤੇ ਕਿੰਨਾ ਕੁ ਵਿਕਾਸ ਪਿਛਲੇ ਦਿਨੋਂ ਪਿੰਡਾਂ ਦਾ ਹੋਇਆ ਜਾਂ ਪਿਛਲੇ ਟਰਮ 'ਚ ਹੋਇਆ?
ਪਿੰਡਾਂ ਦਾ ਵਿਕਾਸ ਦੇਖੋ, ਜਦੋਂ ਵੀਪੀ ਸਿੰਘ ਬਦਨੌਰ ਸਾਹਿਬ ਗਵਰਨਰ ਸੀਗੇ, ਉਹਨਾਂ ਨੇ ਇੱਕ 25 ਕਰੋੜ ਦੀ ਗ੍ਰਾਂਟ ਦਿੱਤੀ ਸੀਗੀ। ਉਹ 25 ਕਰੋੜ ਰੁਪਈਆ ਪਿੰਡਾਂ ਦੇ ਵਿੱਚ ਲੱਗਿਆ। ਉਹ ਤੋਂ ਬਾਅਦ ਮੇਰੇ ਖਿਆਲ ਨਾਲ ਅੱਜ ਤੱਕ ਕੋਈ 1 ਰੁਪਈਆ ਨਹੀਂ ਲੱਗਿਆ। ਕੋਈ ਸਪੈਸ਼ਲ ਗ੍ਰਾਂਟ 13 ਪਿੰਡ ਸਾਨੂੰ ਕਨਵਰਟ ਹੋਏ, ਉਹਦੇ ਵਾਸਤੇ ਸਾਡੇ ਕੋਲ ਗ੍ਰਾਂਟ ਆਈ ਹੈ, ਪਰ ਉੱਥੇ ਖਰਚੀ ਨਹੀਂ ਗਈ। ਇਸ ਕਰਕੇ ਪਿੰਡਾਂ ਨੂੰ ਤਾਂ ਇੱਕ ਤਰ੍ਹਾਂ ਨਾਲ ਅਸੀਂ ਤਰਾਸਦੀ ਝੱਲਦੇ ਆ ਰਹੇ ਹਾਂ। ਅਸੀਂ ਜਿਹੜਾ ਹੈਗਾ ਸਾਡਾ ਡੈਰੀ ਦਾ ਕਿੱਤਾ ਖਤਮ ਕਰਿਆ ਇਹਨਾਂ ਨੇ, ਸਾਡੇ ਖੇਤ ਲੈ ਲਏ, ਸਾਡਾ ਸਾਰਾ ਕੁਝ। ਸਾਡੇ ਬੱਚਿਆਂ ਨੂੰ ਨਾ ਤਾਂ ਕੋਈ ਨੌਕਰੀ ਦੇ ਵਿੱਚ ਪ੍ਰਾਵਧਾਨ ਹੈ ਵੀ ਇਹਨਾਂ ਨੂੰ ਉਜਾੜਿਆ ਗਿਆ, ਇੱਕ ਉਜਾੜੇ ਦਾ ਕੋਟਾ ਰੱਖਿਆ ਜਾਵੇ, ਕਾਲਜਾਂ ਦੇ ਵਿੱਚ ਪੜ੍ਹਾਈ ਦਾ ਕੋਟਾ ਰੱਖਿਆ ਜਾਵੇ, ਨਿਗਮ ਦੇ ਵਿੱਚ ਕੁਝ ਰੱਖਿਆ ਜਾਵੇ, ਕੁਝ ਵੀ ਨਹੀਂ ਰੱਖਿਆ ਗਿਆ।
ਆਊਟਸੋਰਸ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਕਰਮਚਾਰੀ ਕੰਮ ਕਰਦੇ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਕੱਢਣ ਦੀ ਕੁਝ ਇਸ ਤਰੀਕੇ ਦੀ ਯੋਜਨਾ ਚੱਲ ਰਹੀ ਹੈ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਨਹੀਂ, ਅਸੀਂ ਤਾਂ ਕਹਿੰਦੇ ਵੀ ਕਿਸੇ ਨੂੰ ਬੇਰੋਜ਼ਗਾਰ ਨਹੀਂ ਕਰਨਾ ਚਾਹੀਦਾ। ਜਿਹੜਾ ਹੈਗਾ, ਜਿਹੜੇ ਬੱਚੇ ਲੱਗੇ ਨੇ, ਜਿਹੜੇ ਡਿਊਟੀ ਕਰਦੇ ਨੇ, ਸਾਰੇ ਸਾਡੇ ਸਾਰੇ ਹਾਊਸ ਦਾ ਹੀ ਫੈਸਲਾ ਵੀ ਜਿਹੜੇ ਡਿਊਟੀ ਕਰ ਰਹੇ ਨੇ ਉਹਨਾਂ ਨੂੰ ਛੇੜਨ ਦੀ ਲੋੜ ਨਹੀਂ ਹੈ। ਹਰੇਕ ਦੇ ਨਾਲ ਚਾਰ ਚਾਰ ਜੀ ਜੁੜੇ ਹੁੰਦੇ ਆ। ਅਸੀਂ ਕਿਸੇ ਨੂੰ ਬੇਰੋਜ਼ਗਾਰ ਕਰਨ ਦੇ ਹੱਕ 'ਚ ਨਹੀਂ ਨੇ।
ਜਦੋਂ ਮੇਅਰ ਦੀਆਂ ਵੋਟਾਂ ਹੋਈਆਂ ਸੀਗੀਆਂ, ਉਸ ਟਾਈਮ ਅਲਾਇੰਸ ਦਾ ਮੇਅਰ ਖੜਾ ਹੋਇਆ ਸੀਗਾ, ਤਾਂ ਪ੍ਰੇਮਲਤਾ ਜੀ, ਕਿਵੇਂ ਦੇਖਦੇ ਹੋ, ਕੌਣ ਹੈ ਦੋਸ਼ੀ, ਕਿਹੜਾ ਗੱਦਾਰ ਨਿਕਲਿਆ ਪਾਰਟੀ?
ਨਹੀਂ, ਬਿਲਕੁਲ ਇਹਦੇ ਬਾਰੇ ਸਾਡਾ ਜਿਹੜਾ ਹੈਗਾ ਮੰਥਨ ਚੱਲ ਰਿਹਾ ਹੈ। ਇਹਦੇ 'ਚ ਜੋ ਵੀ ਹੋਏਗਾ ਦੋਸ਼ੀ, ਉਹ ਤਾਂ ਸਜ਼ਾ ਦੇ ਭੋਗੀ ਹੋਣਗੇ। ਠੀਕ ਹੈ ਨਾ ਜੀ?
ਠੀਕ ਹੈ ਬਹੁਤ। ਤਾਂ ਇਹ ਸੀ ਕਿ ਸਾਡੇ ਨਾਲ ਹਰਦੀਪ ਸਿੰਘ ਬਟਰੇਲਾ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਹੈਗਾ ਹਾਲੇ ਜਿਹੜੇ ਪੈਸੇ ਜਿਹੜੇ ਕਾਰਪੋਰੇਸ਼ਨ ਨੂੰ ਮਿਲੇ ਨੇ, ਉਹ ਸਿਰਫ ਡਿਵੈਲਪਮੈਂਟ ਵਾਸਤੇ ਨਹੀਂ ਹੈ, ਸੈਲਰੀਆਂ ਸੂਲਰੀਆਂ ਜਿਹੜੀ ਹੈਗੀ ਹੈ ਪੂਰੀ ਕਰਨ ਵਾਸਤੇ ਜਿਹੜੇ ਹੈਗੇ ਪੈਸੇ ਆਏ ਨੇ।